ਦਰਬਾਰ ਵਿੱਚ ਆਓ ਤੇ ਗਰੀਬ ਨਵਾਜ ਪਾਤਸ਼ਾਹ ਨੂੰ ਬੜੇ ਠਹਿਰਾਓ ਨਾਲ ਕੁਝ ਸਕਿੰਟ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕਰੀਏ। ਇਹ ਨਹੀਂ ਵੀ ਜਲਦੀ ਨਾਲ ਆਏ, ਚੁੰਝ ਮਾਰੀ ਪੱਗ ਦੀ ਤੇ ਉੱਠ ਕੇ ਚਲ ਗਏ। ਨਮਸਕਾਰ ਸਿੱਖ ਕਰੇ ਬਹੁਤ ਧੀਰਜ ਨਾਲ। ਕਿਤੇ ਮਹਾਰਾਜ ਨੂੰ ਇੱਕ ਦੋ ਮਿੰਟ ਨਮਸਕਾਰ ਕਰਕੇ ਵੇਖੋ, ਯਕੀਨ ਮੰਨਿਓ ਸਿਰ ਦੇ, ਦਿਮਾਗ ਦੇ, ਹਿਰਦੇ ਦੇ ਜਨਮਾਂ ਜਨਮਾਂਤਰਾਂ ਦੇ ਬੋਝ ਲਹਿ ਜਾਂਦੇ ਆ ਜੇ ਮਨ ਨੂੰ ਧੀਰਜ ਨਾਲ ਨਮਸਕਾਰ ਕਰੀਏ। ਹਾਂ, ਜੇ ਤੇ ਸੰਗਤ ਦਾ ਵਿਸ਼ੇਸ਼ ਇਕੱਠ ਹੋਵੇ ਤੇ ਖੱਬੇ ਸੱਜੇ ਹੋ ਕੇ ਆਨੰਦ ਲੈਣਾ ਚਾਹੀਦਾ ਤਾਂ ਕਿ ਪ੍ਰਬੰਧ ਵੀ ਨਾ ਵਿਗੜੇ, ਪਰ ਧੀਰਜ ਨਾਲ ਨਮਸਕਾਰ ਕਰਨ ਦੇ ਨਾਲ ਮਨ ਦੇ ਬੋਝ ਉਤਰਦੇ ਆ। ਫਿਰ ਕੋਸ਼ਿਸ਼ ਕਰੀਏ ਮਹਾਰਾਜ ਦੇ ਸਨਮੁਖ ਹੋਈਏ। ਜਦੋਂ ਮਹਾਰਾਜ ਦਾ mukhwak ਹੋਵੇ, ਪ੍ਰਕਾਸ਼ ਹੋਵੇ, ਸੁਖਾਸਣ ਹੋਵੇ, ਮਹਾਰਾਜ ਦਾ ਖੁੱਲ੍ਹਾ ਦਰਸ਼ਨ ਪ੍ਰਾਪਤ ਹੁੰਦਾ ਹੋਵੇ ਸਿੱਧਾ, ਉਦੋਂ ਹੀ ਮਹਾਰਾਜ ਦੇ ਦਰਬਾਰ ਵਿੱਚ ਹਾਜ਼ਰੀ ਹੋਵੇ ਕਿ ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ। ਜੇ ਮਹਾਰਾਜ ਦੀ ਦ੍ਰਿਸ਼ਟੀ ਸਾਡੇ ਉੱਪਰ ਪੈ ਗਈ, ਸਾਨੂੰ ਸਤਿਗੁਰੂ ਗਰੀਬ ਨਵਾਜ ਮਹਾਰਾਜ ਦੇ ਕਿਵਾੜ ਖੁੱਲ੍ਹਣ ਤੇ, ਅਰਥਾਤ ਪ੍ਰਕਾਸ਼ ਵੇਲੇ ਜਾਂ ਸੁਖਾਸਨ ਵੇਲੇ ਮਹਾਰਾਜ ਦਾ ਖੁੱਲ੍ਹਾ ਦਰਸ਼ਨ ਹੋ ਗਿਆ ਬਿਨਾਂ ਬਸਤਰਾਂ ਤੋਂ, ਬਿਨਾਂ ਰੁਮਾਲਾ ਸਾਹਿਬ ਜੀ ਤੋਂ, ਕਿਉਂਕਿ ਰੁਮਾਲਾ ਸਾਹਿਬ ਚੁੱਕਣ ਦੀ ਆਗਿਆ ਨਹੀਂ ਆ ਹਰੇਕ ਨੂੰ, ਤੇ ਫਿਰ ਤੇ ਸਾਨੂੰ ਮਹਾ ਸੁੱਖ ਪ੍ਰਾਪਤ ਹੋ ਜਾਏਗਾ। ਇਹਦੇ ਨਾਲ ਕੀ ਹੋਏਗਾ, ਜਿਹੜੇ ਇਕੱਲੇ ਤੋਂ ਇਕੱਲੇ ਸਿੰਘ ਮਹਾਰਾਜ ਦਾ ਪ੍ਰਕਾਸ਼ ਕਰਦੇ ਨੇ, ਮਹਾਰਾਜ ਦੀ ਬੇਅਦਬੀ ਹੁੰਦੀ ਥਾਵਾਂ ਪਰ ਥਾਵਾਂ ਤੇ, ਉਹ ਵੀ ਰੁਕ ਜਾਏਗੀ। ਔਰ ਮਰਜ਼ਾਦਾ ਵੀ ਇਹ ਹੈ ਕਿ ਘੱਟੋ ਘੱਟ ਪੰਜ ਸਿੰਘ ਮਹਾਰਾਜ ਦੇ ਪ੍ਰਕਾਸ਼ ਵੇਲੇ ਤੇ ਘੱਟੋ ਘੱਟ ਪੰਜ ਸਰੀਰ ਮਹਾਰਾਜ ਦੇ ਸੁਖਾਸਣ ਵੇਲੇ ਹੋਣ। ਜੇ ਪਰਮ ਸੁੱਖ ਲੈਣਾ ਕਿਤੇ ਗੁਰੂ ਕੀ ਮਰਜ਼ਾਦਾ ਨੂੰ ਹਿਰਦੇ ਵਿੱਚ ਅਪਣਾਈਏ। ਧੰਨ ਹਨ ਜਿਨ੍ਹਾਂ ਦੇ ਕੋਲੋਂ ਅਰਦੀ ਅਸੀਂ ਅਰਦਾਸਾਂ ਕਰਾ ਕੇ ਲੋਕ ਪਰਲੋਕ ਦੇ ਸੁੱਖ ਮੰਗਦੇ ਹਾਂ, ਜੇ ਉਹ ਮਹਾਰਾਜ ਦੀ ਸੇਵਾ ਦੇ ਵਿੱਚ ਹਾਜ਼ਰ ਨੇ ਤੇ ਫਿਰ ਅਸੀਂ ਕਿਉਂ ਨਹੀਂ ਹਾਜ਼ਰ ਹੈਗੇ? ਸਾਨੂੰ ਵੀ ਮਹਾਰਾਜ ਦੇ ਪ੍ਰਕਾਸ਼ ਵੇਲੇ, ਸਤਿਗੁਰਾਂ ਦੇ ਸੁੱਖ ਆਸਣ ਵੇਲੇ ਜਾਣਾ ਚਾਹੀਦਾ। ਇੱਕ ਤਾਂ ਅਸੀਂ ਮਹਾਰਾਜ ਨੂੰ ਚੌਰ ਛਤਰ ਤਖਤ ਦਾ ਮਾਲਕ ਕਹਿੰਦੇ ਹਾਂ, ਤੇ ਸਾਡੇ ਪਿੰਡ ਵਿੱਚ, ਸਾਡੇ ਮੁਹੱਲੇ, ਸਾਡੇ ਕਸਬੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੋਏ ਬਿਨਾਂ ਚੌਰ ਤੋਂ। ਕੱਲਾ ਗ੍ਰੰਥੀ ਸਿੰਘ ਚੌਰ ਕਰੇਗਾ ਕਿ ਪ੍ਰਕਾਸ਼ ਕਰੇਗਾ ਕਿ ਗਦੇਲੇ ਲਗਾਏਗਾ, ਕੀ ਕਰੇਗਾ? ਤੇ ਅਸੀਂ ਕਿਹੜੇ ਮੂੰਹ ਨਾਲ ਮਹਾਰਾਜ ਨੂੰ ਚੌਰ ਛਤਰ ਤਖਤ ਦਾ ਮਾਲਕ ਕਹੀਏ ਫਿਰ? ਇਸ ਕਰਕੇ ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ। ਜੇ ਮਹਾਰਾਜ ਦੀ ਦ੍ਰਿਸ਼ਟੀ ਸਾਡੇ ਤੇ ਪੈ ਜਾਵੇਗੀ ਨਾ ਪ੍ਰਕਾਸ਼ ਸੁਖਾਸਣ ਵੇਲੇ, ਮਹਾ ਸੁੱਖ ਪ੍ਰਾਪਤ ਹੋਏਗਾ। ਹੁਣ ਦੇਖ ਲਓ ਜਿਹਦੀ ਇੱਛਾ ਹੈ ਮਹਾ ਸੁੱਖ ਪ੍ਰਾਪਤ ਕਰਨ ਦੀ।
ਹਰ ਰਸ ਪਾਵੈ ਬਿਰਲਾ ਕੋਇ।
ਮਹਾਰਾਜ ਕਹਿੰਦੇ ਇਸ ਨਾਮ ਰਸ ਨੂੰ।